ਜਸਵਿੰਦਰ।
ਹਾਂਜੀ।
ਮੇਰੀ ਗੱਲ ਸੁਣ।
ਦੱਸੋ।
ਮੈਂ ਨਾ ਵੀ ਮੈਂ ਜਾਵਾਂ ਤੇ ਥੋੜੇ ਜਿਹੇ ਨਾ ਪੈਸੇ ਮੇਰੇ ਕੋਲ ਹੋਏ ਆ ਇਕੱਠੇ ਕੋਲ।
ਅੱਛਾ।
ਇੱਧਰ ਉੱਧਰੋਂ ਮੈਨੂੰ ਮਿਲ ਗਏ ਆ।
ਠੀਕ।
ਤੇ ਮੈਂ ਸੁਨਿਆਰੇ ਨਾਲ ਕਰ ਲਈਏ ਥੋੜਾ ਜਿਹਾ ਉਧਾਰ, ਚੱਲ ਵਾਕਬੀ ਆ।
ਗੱਲ ਸੁਣੋ, ਉਧਾਰ ਕਰਕੇ ਤੇ ਮੁੜ ਕੇ ਦੇਣੇ ਕਿੱਥੋਂ?
ਉਹ ਦਿੱਤੇ ਜਾਣਗੇ, ਹੁਣ ਕੁੜੀ ਨੂੰ ਕੋਈ ਚੀਜ਼ ਮਾੜੀ ਮੋਟੀ ਪਾਈਏ, ਫੇਰ ਉੱਥੇ ਉਹਦੇ ਨਾਲ ਲੜਦੇ ਰਹਿਣਗੇ ਉਹ।
ਮੈਂ ਤਾਂ ਤੁਹਾਨੂੰ ਕਿਹਾ ਵੀ ਇੰਨਾ ਹੀ ਮਾੜੇ ਮੋਟੇ ਧਵਾ ਕੇ ਤੇ ਇਹੋ ਹੀ ਪਾ ਛੱਡੋ।
ਉਹ ਇਹਨਾਂ ਨੂੰ ਰੱਖ ਲਾ, ਇਹ ਤੂੰ ਰਹਿਣ ਦੇ। ਹੁਣ ਮੈਨੂੰ ਲੱਗਣ ਡਿਆ ਵੀ ਮੇਰਾ ਸਰ ਜਾਣਾ ਵਾ ਕੰਮ। ਥੋੜੇ ਜਿਹੇ ਪੈਸੇ ਥੁੜਦੇ ਹੋਣੇ ਕਿ ਮੈਂ ਉਹਨੂੰ ਰੋਕ ਲੈਣਾ ਵਾ।
ਸਰ ਤੇ ਜਾਣਾ ਵਾ, ਪਰ ਮੈਨੂੰ ਗਾਂਹ ਦਾ ਵੀ ਦੇਖਦਾ, ਸੌਦਾ ਪਾਣੀ ਵੀ ਘਰ ਚਾਹੀਦਾ, ਪੈਸਾ ਧੇਲਾ ਵੀ ਚਾਹੀਦਾ।
ਉਹ ਸਾਰਾ ਕੁਝ ਆ ਜਾਊਗਾ, ਉਹ ਰੱਬ ਕੋ ਮੰਗਿਆ ਕਰ, ਸਾਰਾ ਕੁਝ ਦੇਈ ਜਾਊਗਾ। ਸੌਦੇ ਪੱਤੇ ਤੋਂ ਨਹੀਂ ਰਹਿ ਚੱਲੇ।
ਚਲੋ ਵੇਖ ਲਓ ਫਿਰ ਜਿੱਦਾਂ ਸਹੀ ਲੱਗਦਾ ਵਾ, ਮੈਂ ਤਾਂ ਤੁਹਾਡੇ ਨਾਲ ਇਹੋ ਸਾਥ ਦੇਣ ਜੋਗੀ ਵੀ ਜਿਹੜੇ ਹੈਗੇ ਉਹ ਹੀ ਲੈ ਲਓ।
ਮੇਰੇ ਕੋਲ ਥੋੜੇ ਜਿਹੇ ਨਾ ਪੈਸੇ ਹੈਗੇ ਆ।
ਹਾਂ।
ਕੁਝ ਇੱਕ ਦੋ ਥਾਵਾਂ ਤੋਂ ਮੈਂ ਕਿਸੇ ਨੂੰ ਕਿਹਾ ਸੀ ਤੇ ਮੈਨੂੰ ਮਿਲ ਗਏ ਆ।
ਅੱਛਾ।
ਤੇ ਸੁਨਿਆਰੇ ਨਾਲ ਕਰ ਲੈਣਾ ਥੋੜਾ ਜਿਹਾ ਉਧਾਰ, ਹੌਲੀ ਹੌਲੀ ਲਾਉਂਦੇ ਰਵਾਂਗੇ।
ਤੇ ਇੱਕ ਗੱਲ ਕਰ ਲਿਓ ਉਹਨਾਂ ਨਾਲ, ਜਿਨ੍ਹਾਂ ਕੋਲ ਪੈਸੇ ਲੈਣੇ, ਵੀ ਅਸੀਂ ਫਸਲ ਤੋਂ ਪਹਿਲਾਂ ਨਹੀਂ ਦੇ ਸਕਦੇ।
ਉਹ ਯਾਰ, ਸੁਨਿਆਰਿਆਂ ਨੇ ਵਿਆਜ ਹੀ ਲਾਉਣਾ ਵਾ।
ਨਹੀਂ ਨਾ।
ਹਾਂ।
ਸੁਨਿਆਰੇ ਤੇ ਵਿਆਜ ਲਾ ਲੈਣਗੇ, ਤੇ ਜਿੰਨਾ ਜੇ ਕਿਸੇ ਯਾਰ ਦੋਸਤ ਕੋਲ ਥੋੜੇ ਬਹੁਤੇ ਫੜਨੇ ਆ ਤੇ ਉਹ ਮੁੜ ਕੇ ਤੁਹਾਨੂੰ ਅਗਲੇ ਦਿਨ ਹੀ ਮੰਗਣ।
ਉਹ ਯਾਰ ਦੋਸਤ ਰੁਕ ਜਾਣਗੇ, ਕੋਈ ਗੱਲ ਨਹੀਂ। ਉਹਨਾਂ ਨੂੰ ਕਿਹਾ ਵਾ, ਦੱਸਿਆ, ਉਹਨਾਂ ਨੂੰ ਪਤਾ ਵਾ। ਮੈਂ ਕਿਹਾ ਏਦਾਂ ਯਕਦਮ ਕੰਮ ਪੈ ਗਿਆ ਵਾ।
ਚਲੋ ਜਾਓ ਫਿਰ, ਕਰ ਲਓ ਗੱਲ।
ਤੇ ਮੈਂ ਚੱਲਿਆ ਹੀ ਉਹ।
ਹਾਂ।
ਤੇ ਮੈਂ ਜਾ ਕੇ ਤੇ ਕੁਛ ਵੇਖਣਾ, ਜੇ ਕੋਈ ਗੱਲ ਬਣ ਗਈ ਤੇ ਮੈਂ ਲੈ ਹੀ ਆਉਣਾ ਅੱਜ ਕੁਛ।
ਚਲੋ ਜਾਓ ਫਿਰ, ਤੇ ਗੱਲ ਸੁਣੋ।
ਹਾਂ।
ਫਿਰ ਚੈਨੀ ਹੁਣ ਲਿਆਉਣੀ ਹੈ?
ਹੁਣ ਵੇਖੂੰਗਾ ਨਾ ਹਿਸਾਬ ਕਿਤਾਬ ਲਾ ਕੇ ਵੀ ਕਿਹੜੀ ਚੀਜ਼ ਬਣਦੀ ਆ।
ਵੇਖ ਲਓ, ਆਪਣੀ ਗੁੰਜਾਇਸ਼ ਵੇਖ ਲਿਓ। ਹੁਣ ਉਹਦੇ ਵੱਲ ਵੇਖੀ ਜਾਵਾਂਗੇ ਤੇ ਵੱਡੀਆਂ ਵੱਡੀਆਂ ਚੀਜ਼ਾਂ ਪਾਵਾਂਗੇ, ਆਪ ਮੁੜ ਕੇ ਰੋਟੀ ਤੋਂ ਵੀ ਬਹਿ ਜਾਂਗੇ।
ਮੈਂ ਹੁੰਦਾ ਹੀ ਫਿਰ ਹੋ ਗਏ।
ਤੇ ਮੈਂ ਵੀ ਨਾਲ ਚੱਲ ਜਾਂਦੀ ਆ, ਜੇ ਕੋਈ ਚੀਜ਼ ਲੈਣੀ ਤੇ ਮੈਂ ਵੀ ਵੇਖ ਲਾਂਗੀ ਜੇ।
ਉਹ ਯਾਰ, ਤੂੰ ਕਾਹਦਾ ਵੇਖਣਾ ਵਾ? ਕੋਈ ਗੱਲ ਨਹੀਂ, ਜੋ ਹੋਊਗਾ ਠੀਕ ਹੀ ਹੋਊਗਾ।
ਚਲੋ ਜਾਓ ਫਿਰ।
ਹੈਂ?
ਜਾਓ ਫਿਰ।
ਹਾਂ, ਮੈਂ ਲੈ ਆਵਾਂ।
ਜੀ ਮੇਰਾ ਵੀ ਕਰਦਾ ਸੀ, ਇਹ ਨਾ ਹੋਵੇ ਉੱਥੇ ਜਾ ਕੇ ਤੇ ਜ਼ਿਆਦਾ ਹੀ ਕੋਈ ਵੱਡੀ ਚੀਜ਼ ਲੈ ਲਾਂ ਤੇ ਮੁੜ ਕੇ ਪੈਸਿਆਂ ਦੇ ਨਾਲ ਅੰਦਰ ਆਪ ਵੀ ਤੰਗ ਹੋ ਜਾਈਏ ਜਦੋਂ ਜ਼ਿਆਦਾ ਖਰਚੇ ਗਏ ਤੇ। ਚੱਲ ਅੱਛਾ, ਜੋ ਜੀ ਕਰਦਾ ਲੈ ਆਉਣ, ਮੈਂ ਕੀ ਕਹਿਣਾ ਵਾ। ਪਰ ਇੱਕ ਗੱਲ ਹੈਗੀ ਆ, ਸ਼ਰਨ ਦੀ ਸੱਸ ਨੇ ਵੀ ਨਾ ਸਾਨੂੰ ਬੜਾ ਹੀ ਤੰਗ ਕੀਤਾ ਵਾ ਕਿ ਤੂੰ ਥੋੜੀ ਬਹੁਤੀ ਸ਼ਰਮ ਕਰ, ਜੇ ਭਲਾ ਸਾਡੇ ਕੋਲ ਹੋਣ ਤੇ ਆਪਣੇ ਆਪ ਨਾ ਹੀ ਦੇ ਕੇ ਆਈਏ। ਜਦੋਂ ਮੂੰਹੋਂ ਮੰਗਦੀ ਹੈ ਨਾ, ਮੈਨੂੰ ਮਾਸਾ ਚੰਗੀ ਨਹੀਂ ਲੱਗਦੀ ਹੈਗੀ। ਕਿਸੇ ਦੀ ਕਿਤੇ ਇਹਨੂੰ ਮਜਬੂਰੀ ਦਾ ਨਹੀਂ ਪਤਾ ਹੈਗਾ ਵੀ ਅਗਲੇ ਖਰੇ ਕਿੱਦਾਂ ਟਾਈਮ ਕੱਢਦੇ ਆ ਤੇ ਕਿੱਦਾਂ ਨਹੀਂ। ਤੇ ਤੈਨੂੰ ਕਿਸੇ ਚੀਜ਼ ਦਾ ਘਾਟਾ? 24 ਘੰਟੇ ਨਜ਼ਰ ਹੀ ਇਹਨੇ ਰੱਖਣੀ ਆ ਵੀ ਪੇਕਿਆਂ ਤੋਂ ਇਹਦੇ ਤੋਂ ਆ ਵੀ ਆ ਜੇ ਤੇ ਆ ਵੀ ਆ ਜੇ। ਚੱਲ ਅੱਛਾ, ਹੁਣ ਸਾਨੂੰ ਵੀ ਕੁੜੀ ਕਰਕੇ ਕਰਨਾ ਪੈਂਦਾ, ਨਹੀਂ ਤੇ ਕਰਦੇ ਤੇ ਅਸੀਂ ਵੀ ਨਾ ਤੇਰੇ।
ਪਿੰਦਰ, ਮੇਰਾ ਪੁੱਤ, ਗੱਲ ਸੁਣ ਹਾਂ।
ਹਾਂਜੀ, ਦੱਸੋ।
ਕੰਮ ਹੈਗਾ ਕੋਈ ਸ਼ਹਿਰ?
ਨਹੀਂ, ਸ਼ਹਿਰ ਤੇ ਨਹੀਂ ਕੋਈ ਕੰਮ।
ਜੇ ਮੈਂ ਜਾਏਗਾ ਨਾ ਤੇ ਨਾਲ ਮੈਨੂੰ ਲੈ ਜਾਈਂ, ਇੱਥੇ ਕੰਮ ਹੋਇਆ ਇੱਕ, ਤੂੰ ਨਾਲ ਹੋਏਗਾ ਨਾ ਤੇ ਫੇਰ ਹੀ ਗੱਲ ਬਣਨੀ ਆ।
ਤੇ ਕੋਈ ਨਹੀਂ, ਜੇ ਜ਼ਰੂਰੀ ਹੈ ਤੇ ਆਪਾਂ ਚੱਲ ਫਿਰਨੇ ਆਂ।
ਹੈਂ, ਵੇਹਲਾ ਹੈਗਾ ਟਾਈਮ ਤੇਰਾ?
ਟਾਈਮ ਉਦਾਂ ਮੈਂ ਨਾ ਮੁੰਡੇ ਇੱਕ ਨਾਲ ਚੱਲਿਆ ਹਾਂ।
ਅੱਛਾ।
ਉਹਦੇ ਨਾਲ ਪ੍ਰੋਗਰਾਮ ਜਿਹਾ ਹੈ।
ਅੱਛਾ।
ਤੇ ਆਖਣਾ ਚੱਲੀਏ, ਆਏ ਨਾ ਕਿਦਾਂ ਸ਼ਾਮ ਨੂੰ ਟਾਈਮ ਨਾਲ ਹੀ। ਜੇ ਤੁਹਾਨੂੰ ਜ਼ਰੂਰੀ ਕੰਮ ਹੈ, ਤੁਸੀਂ ਦੱਸ ਦਿਓ, ਮੈਂ ਉਹਨੂੰ ਨਾ ਕਰ ਦੇਣਾ।
ਉਹ ਚੱਲ ਯਾਰ, ਤੂੰ ਹਾਂ ਕੀਤੀ ਆ, ਉਹ ਵੀ ਤੇਰੇ ਕਰਕੇ ਸ਼ਾਇਦ ਭਾਵੇਂ ਤਿਆਰ ਹੋਇਆ ਏ।
ਆਹੋ।
ਤੇ ਇਸ ਤਰ੍ਹਾਂ ਕਰ ਫਿਰ, ਆਪਾਂ ਕੱਲ੍ਹ ਨੂੰ ਪ੍ਰੋਗਰਾਮ ਬਣਾ ਲਾਂਗੇ ਫਿਰ।
ਚਲੋ ਕੋਈ ਨਹੀਂ, ਦੱਸ ਦਿਓ ਤੁਸੀਂ।
ਆਹੋ।
ਜਦੋਂ ਕਹੋਗੇ ਚੱਲ ਜਾਂਗੇ।
ਚੱਲ ਠੀਕ ਆ ਫਿਰ, ਜਾ ਹੋ ਆ ਟਾਈਮ ਨਾਲ। ਚੱਲ ਯਾਰ, ਮੁੰਡਾ ਖੁੰਡਾ ਵਾ, ਹਾਂ ਕੀਤੀ ਹੋਣੀ ਆ ਕਿਸੇ ਨੂੰ, ਜੇ ਹੁਣ ਵਿੱਚ ਇਹਨੂੰ ਟੋਕਿਆ ਨਾ ਤੇ ਯਾਰ ਬੰਦਾ ਚੰਗਾ ਨਹੀਂ ਗਾ ਲੱਗਦਾ। ਗਾਲੜਾ ਵੀ ਸ਼ਾਇਦ ਇਹਦੇ ਕਰਕੇ ਤਿਆਰ ਹੋਇਆ ਹੋਏ। ਚਲੋ ਕੋਈ ਨਹੀਂ, ਐਡਾ ਕੋਈ ਜ਼ਰੂਰੀ ਨਹੀਂ, ਕੱਲ੍ਹ ਨੂੰ ਵੇਖ ਲਾਂਗੇ।
ਜਸਵਿੰਦਰ।
ਹਾਂਜੀ, ਇੱਥੇ ਆ ਜਾਓ, ਇੱਧਰ ਹੀ।
ਅੰਦਰ ਹੀ ਆ?
ਹਾਂਜੀ, ਆਹ ਥੋੜ੍ਹੀ ਚਾਦਰ ਨਵੀਂ ਧੋਤੀ ਵਿਛਾਈ, ਗੰਦੀਆਂ ਹੋਈਆਂ ਤੇ ਮੈਂ ਚਲ ਵਿਛਾ ਛੱਡਨੀ।
ਆ ਲੈ ਵੇਖ ਲੈ ਸਮਾਨ।
ਆ ਗਏ ਜੇ?
ਆ ਤੇ ਗਿਆ ਵਾਂ।
ਹਾਂ।
ਆ ਲੈ ਕੇ ਤੇ ਆਇਆ, ਹੁਣ ਵੇਖ ਤੈਨੂੰ ਆਉਂਦੇ ਪਸੰਦ ਕਿ ਨਹੀਂ।
ਹੈਂ?
ਆ ਵੇ, ਡਿੱਗ ਨਾ ਪੈਣ ਮਾੜੇ, ਵੇਖ ਲੈ।
ਤੇ ਗੱਲ ਸੁਣੋ, ਤੁਸੀਂ ਆਹ ਟੋਪਸ ਲੈ ਆਏ ਜੇ ਤੇ ਉਹਦੀ ਤੇ ਸੱਸ ਨੇ ਚੈਨੀ ਦਾ ਸੁਨਾ ਦਿੱਤਾ ਹੈਗਾ।
ਮੇਰੀ ਗੱਲ ਸੁਣ, ਇਹ ਹੈਗੇ 7 ਕੁ ਗ੍ਰਾਮਾਂ ਦੇ।
ਅੱਛਾ।
ਤੇ ਉਹ ਫਿਰ ਚੈਨੀ ਬਣਦੀ ਸੀ ਉਹ ਮਹਿੰਗੀ।
ਹਾਂ।
ਹੈਂ? ਚੈਨੀ ਫਿਰ ਤੋਲੇ ਤੋਂ ਤਾਂਹ ਜਾ ਕੇ ਬਣਦੀ ਸੀ, ਉਦਾਂ ਉਹ ਬਰੀਕ ਜਿਹੀ ਸੀ। ਤੇ ਮੈਂ ਉਹਨੇ ਫੇਰ ਐਂ ਕਰ ਕਰ ਵੇਖਣੀ ਆ।
ਆਹ ਉਹਦੀ ਆਦਤ ਤਾਂ ਹੈਗੀ।
ਉਹ ਫਿਰ ਸੁਨਿਆਰਾ ਵੀ ਕਹਿਣ ਲੱਗਾ ਵੀ ਚੱਲ ਆਹ ਕਹਿੰਦਾ ਲੈ ਜਾਓ, ਚੱਲ ਜੱਚਦੇ ਆ, ਵਧੀਆ ਵਾ।
ਕਿੱਡੇ ਸੋਹਣੇ ਨੇ, ਹੈਂ?
ਹੈਂ?
ਕਿੰਨੇ ਸੋਹਣੇ, ਉਦਾਂ ਵੀ ਭਾਰੇ ਨੇ।
ਚੰਗੇ ਲੱਗੇ ਆ?
ਆਹੋ, ਮੈਨੂੰ ਸੋਹਣੇ ਤੇ ਬੜੇ।
ਮੈਂ ਚੱਲ ਕੁੜੀ ਕੰਨੀ ਪਾ ਲਿਆ ਕਰੂਗੀ ਨਾਲੇ।
ਨਹੀਂ, ਚੱਲ ਵਧੀਆ ਵਾ, ਬਿਲਕੁਲ ਵੀ ਜੇ ਮਾੜੇ ਲੈ ਕੇ ਦਿੰਦੇ, ਚਲੋ ਆਪ ਤਾਂ ਅਸੀਂ ਹੁਣ ਤੰਗ ਹੋਏ ਹੀ।
ਚੱਲ ਕੁੜੀ ਨੂੰ ਦੇਣੇ, ਅਸੀਂ ਕਿਹੜਾ ਬਗਾਨੇ ਨੂੰ ਦੇਣੇ ਕਿਸੇ ਨੂੰ।
ਪਰ ਬੜਾ ਰਹਿਣ ਦੂਗੀ ਉਹਦੇ ਕੋਲ ਤਾਂ ਹੀ ਆ ਨਾ, ਕਈਆਂ ਵਾਰੀ ਆਦਤਾਂ ਹੁੰਦੀਆਂ ਸੱਸਾਂ ਦੀਆਂ, ਗਾਂਹ ਕੁੜੀਆਂ ਨੂੰ ਪਾ ਦਿੰਦੀਆਂ ਨੇ।
ਮੇਰੀ ਗੱਲ ਸੁਣ, ਕੀ ਕਰੀਏ ਦੱਸ, ਹੁਣ ਫਸੇ ਆ। ਸਾਡੇ ਗਲੋਂ ਲੱਥ ਜੂਗੀ, ਕੁੜੀ ਨਾਲ ਨਾ ਲੜੂਗੀ।
ਕੁੜੀ ਨੂੰ ਮੈਂ ਉਦਾਂ ਕਹੂੰਗੀ ਵੀ ਆਪਣੇ ਕੰਨੀ ਪਾ ਲਈ।
ਆ ਲੈ ਹੁਣ ਸਾਂਭ ਕੇ ਰੱਖ ਲਈ, ਚੋਰੀਆਂ ਵੀ ਬੜੀਆਂ ਹੁੰਦੀਆਂ ਈ।
ਨਾ, ਮੈਂ ਸਾਂਭ ਕੇ ਰੱਖ ਲੈਣਾ।
ਆਹੋ।
ਉਹਨੂੰ ਦੱਸਾਂ ਕਿ ਨਾ ਫੋਨ ਕਰਕੇ ਹਲੇ?
ਚੱਲ ਦੱਸਣਾ ਦੱਸ ਦੇ, ਚੱਲ ਵਿਚਾਰੀ ਦਾ ਦਿਲ ਵਾਜੂਗਾ ਥੋੜ੍ਹਾ।
ਆਹੋ, ਉਦਾਂ ਉਹਨੂੰ ਵਿਚਾਰੀ ਨੇ ਮਰਨੇ ਪਈ ਹੋਣੀ ਆ ਵੀ ਤੇਰੇ ਮੇਰੇ ਮਾਂ ਪਿਓ ਕੋਲ ਬਣਨੀ ਆ ਕਿ ਨਹੀਂ।
ਠੀਕ ਆ ਕਿ ਨਹੀਂ?
ਹੋਰ।
ਉਹਨੂੰ ਕਹਿਣਾ ਵੀ ਆਹ ਲੈ, ਇਹਦੇ ਮੂੰਹ ਤੇ ਮਾਰ।
ਉਦਾਂ ਮੈਂ ਕਿਹਾ ਜੇ ਭਲਾ ਚੰਗੀ ਹੁੰਦੀ ਨਾ ਤੰਗੀ ਦਿੰਦੀ।
ਉਹ ਚੱਲ ਧੀਆਂ ਨੂੰ ਦੇਣਾ ਵੀ ਚਾਹੀਦਾ, ਬੰਦਾ ਖੁਸ਼ ਹੋ ਕੇ ਦਵੇ ਜਿੰਨਾ ਕੁ ਦਿੱਤਾ ਜਾਂਦਾ ਵਾ। ਜਿਹੜਾ ਮੰਗ ਮੰਗ ਕੇ ਲੈਣਾ ਵਾ, ਮੂੰਹ 'ਚ ਫਿਰ ਮੱਖੀਆਂ ਪੈਂਦੀਆਂ।
ਆਹੋ ਤੇ ਗੱਲ ਵਾ ਵੀ ਇਹਨੇ ਹਿੱਕ ਤੇ ਧਰ ਕੇ ਲੈ ਜਾਣਾ।
ਚੱਲ ਕੋਈ ਨਹੀਂ, ਹੁਣ ਕੀ ਕਰੀਏ ਫਿਰ, ਕੱਟਣਾ ਹੀ ਪੈਣਾ ਟਾਈਮ ਜਿੱਦਾਂ ਦਾ ਹੈਗਾ।
ਮੈਂ ਤੇ ਇਹੋ ਹੀ ਆਨੀ ਆ ਵੀ ਰੱਬਾ ਇਹਨੂੰ ਵੀ ਅੱਗੋਂ ਕੁੜਮ ਮਿਲਣ ਜਿਹੜੀ ਇਹਨੂੰ ਨਾ ਚੰਗੀ ਤਰ੍ਹਾਂ ਨੱਥ ਪਾਉਣ। ਮੈਂ ਤੇ ਇੱਕ ਗੱਲ ਆਨੀ ਆ, ਰੱਬ ਦੇ ਅੱਗੇ ਇਹੋ ਹੀ ਹੱਥ ਜੋੜਨੀ ਆ ਵੀ ਰੱਬਾ ਇਹਨੂੰ ਇਹੋ ਜਿਹੇ ਕੁੜਮ ਮਿਲਣ, ਇਹ ਤੇ ਚੈਨੀਆਂ ਮੰਗਦੀ ਨਾ, ਅਗਲੇ ਕੈਂਠੇ ਮੰਗਣ, ਫੇਰ ਇਹਨੂੰ ਪਤਾ ਲੱਗੇ ਵੀ ਧੀਆਂ ਨੂੰ ਕਿੱਦਾਂ ਦੇਈਦਾ। ਜੇ ਬੰਦੇ ਦੇ ਕੋਲ ਹੋਵੇ ਤੇ ਕਿਹਦਾ ਨਹੀਂ ਜੀ ਕਰਦਾ ਹੈਗਾ, ਪਰ ਇਹਦੇ ਜਿੰਨੀ ਭੁੱਖ ਹੈ ਹੀ ਨਹੀਂ ਕਿਸੇ ਦੇ ਵਿੱਚ। ਚੱਲ ਖਸਮਾਂ ਨੂੰ ਖਾ, ਸਾਰੀ ਉਮਰ ਬੈਠੀ ਨੇ ਇਹਨੇ ਰਹਿਣਾ ਹੀ ਨਹੀਂ ਆ। ਏਦਾਂ ਕਰਨੀ ਆ, ਸ਼ਰਨ ਨੂੰ ਫੋਨ ਲਾ ਹੀ ਲੈਂਦੀ ਆ। ਹੈਲੋ, ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਆ? ਤੇ ਗੁੜੀਆ ਕੀ ਕਰਨ ਡਈ? ਅੱਛਾ ਅੱਛਾ, ਪੜ੍ਹਨ ਡਈ। ਠੀਕ ਆ, ਠੀਕ ਆ। ਤੇ ਸ਼ਨੀ ਠੀਕ ਆ? ਮੈਂ ਤੈਨੂੰ ਇਹ ਕਰਕੇ ਫੋਨ ਲਾਇਆ ਵਾ, ਮੈਂ ਕਿਹਾ ਦੱਸਦਾ, ਮੇਰੀ ਧੀ ਫਿਕਰ ਕਰਦੀ ਹੋਣੀ ਆ। ਆਹੋ, ਡੈਡੀ ਤੇਰਾ ਫਿਰ ਗਿਆ ਸੀ ਤੇ ਟੋਪਸ ਬਣਾ ਲਿਆ, ਬੜੇ ਸੋਹਣੇ ਬਾਬਾ, ਮੋਟੇ ਮੋਟੇ ਨੇ। ਨਹੀਂ ਪੁੱਤ, ਚੈਨੀ ਤਾਂ ਨਹੀਂ ਉਹ ਬਣਾਈ ਵੀ ਡੈਡੀ ਤੇਰਾ ਆਂਦਾ ਜੇ ਚੈਨੀ ਬਣਾਈ ਨਾ ਤੇ ਇਹਨੇ ਫੇਰ, ਤੈਨੂੰ ਪਤਾ ਤਾਂ ਹੈਗਾ ਜਿੱਦਾਂ ਦੀਆਂ ਆਦਤਾਂ ਨੇ, ਕਹਿਣਾ ਹੌਲੀ ਆ। ਤੇ ਚੱਲ ਜਿਹੜੇ ਟੋਪਸ ਵਾ, 2-3 ਗ੍ਰਾਮ ਸਾਨੂੰ ਸੋਨਾ ਬਚ ਗਿਆ ਵਾ, ਚੈਨੀ 'ਚ ਸਾਨੂੰ ਹੋਰ ਪਾਉਣੇ ਪੈਣੇ। ਅੱਛਾ, ਚੱਲ ਕੋਈ ਨਹੀਂ, ਕੋਈ ਨਹੀਂ, ਕੁਛ ਨਹੀਂ ਹੁੰਦਾ ਪੁੱਤ, ਟੋਪਸ ਆਪਣੇ ਕੰਨੀ ਪਾਵੀਂ। ਅੱਛਾ, ਚੱਲ ਠੀਕ ਆ, ਲੀੜਾ ਲੱਤਾ ਨਾ ਲਿਆਈਏ ਫਿਰ? ਚੱਲ ਠੀਕ ਆ, ਨਹੀਂ ਲਿਆਉਂਦੇ ਫਿਰ। ਗੱਲਾਂ ਤਾਂ ਨਾ ਕਰੇਗੀ? ਚੱਲ ਪੁੱਤ ਫਿਰ ਕਰੂਗੀ ਤੇ ਕਰੀ ਜਾਏ, ਚੁੱਪ ਕੀਤੇ ਰਵਾਂਗੇ, ਇਹਦੀ ਤੇ ਆਦਤ ਵਾ। ਅੱਛਾ, ਮੈਂ ਕਿਹਾ ਦੱਸਦਾ, ਮੇਰੀ ਧੀ ਨੇ ਫਿਕਰ ਕਰਦੀ ਰਹਿਣਾ, ਇਹ ਭਾਵੇਂ ਰੋਟੀ ਨਾ ਖਾਵੇ। ਚੱਲ ਚੰਗਾ ਪੁੱਤ, ਚੰਗਾ ਚੰਗਾ। ਚੱਲ ਪੁੱਤ, ਤੂੰ ਜਿੱਦਣ ਵੀ ਕਹੇਂਗੀ ਨਾ, ਅਸੀਂ ਉਦਣ ਹੀ ਆ ਜਾਂਗੇ। ਚੱਲ ਠੀਕ ਆ, ਅਸੀਂ ਲੈ ਆਵਾਂਗੇ ਤੇ ਤੈਨੂੰ ਫੜਾਵਾਂਗੇ, ਠੀਕ ਆ? ਚੱਲ ਚੰਗਾ ਪੁੱਤ, ਚੰਗਾ, ਮੈਂ ਵੀ ਕੰਮ ਕੁਮ ਕਰ ਲਾਂ, ਡੈਡੀ ਤੇਰਾ ਡਿਆ ਈ ਉਹ ਮੱਝਾਂ ਨੂੰ ਜਾਂਦਾ ਪੱਠੇ ਪਾਉਣ।
ਹਾਂ ਮੰਮੀ, ਠੀਕ ਆ, ਚੰਗਾ।
ਚੱਲ ਚੰਗਾ ਪੁੱਤ। ਚੱਲ ਨਿਆਣੀ ਨੂੰ ਹੌਸਲਾ ਹੋ ਗਿਆ।
ਹਾਏ, ਪਤਾ ਨਹੀਂ ਉਹਨਾਂ ਨੇ ਹੁਣ ਕਿੱਥੋਂ ਪੈਸੇ ਫੜ ਫੁੜ ਕੇ ਨਾ ਤੇ ਟੌਪਸ ਬਣਾਏ ਆ। ਇਹ ਅੰਤਰੀ ਚੈਨੀ ਚੈਨੀ ਦੀ ਰੱਟ ਲਾਈ ਸੀ ਇਹਨੇ। ਤੇ ਹੁਣ ਜੇ ਮੈਂ ਇਹਨੂੰ ਦੱਸਤਾ ਨਾ ਵੀ ਮੈਂ ਟੌਪਸ ਬਣਾਏ ਆ, ਇਹਨੇ ਫੇਰ ਕਹਿਣਾ ਵਾ ਵੀ ਚੈਨੀ ਕਿਉਂ ਨਹੀਂ ਬਣਾਈ। ਦੱਸ ਉਹ ਜਿੰਨੇ ਜੋਗੇ ਹੈਗੇ ਉਹ ਹੁਣ ਕਰਨ ਤੇ ਡੇ ਆ, ਮੈਂ ਦੱਸ ਕੀ ਕਰਾਂ? ਹੁਣ ਜੇ ਕੋਈ ਬੋਲੀ ਨਾ ਐਰਕੀ, ਐਰਕੀ ਮੈਂ ਵੀ ਨਹੀਂ ਫਿਰ ਛੱਡਣਾ। ਇਹ ਕਹਿੰਦੇ ਆ ਵੀ ਇਹ ਬੋਲਦੀ ਨਹੀਂ ਗੀ ਤੇ ਜੋ ਮਰਜ਼ੀ ਇਹਨੂੰ ਕਹੀ ਜਾਓ।
ਸਨੀ, ਤੁਹਾਨੂੰ ਮੈਂ ਰੋਟੀ ਬਣਾ ਦਾਂ ਕਿ ਜਾਂ ਠਹਿਰ ਕੇ ਖਾਣੀ ਆ?
ਅੱਜ ਨਹੀਂ ਮੈਂ ਰੋਟੀ ਖਾਣੀ।
ਕਿਉਂ, ਕੀ ਗੱਲ ਹੋ ਗਈ ਆ?
ਅੱਜ ਇਦਾਂ ਕਰੀਏ ਵੀ ਅੱਜ ਸ਼ਹਿਰ ਚੱਲੀਏ।
ਕਿਉਂ?
ਮੇਰੇ ਕਿਸੇ ਵੱਲ ਪੈਸੇ ਫਸੇ ਸੀਗੇ, ਉਹ ਪੈਸੇ ਮੈਨੂੰ ਮਿਲ ਗਏ ਆ ਤੇ ਮੈਂ ਸੋਚਣ ਡਿਆ ਚੱਲ ਅੱਜ ਸ਼ਹਿਰ ਚੱਲਦੇ ਆ, ਉੱਥੋਂ ਖਾਣੇ ਪੀਣੇ ਜਾ ਕੇ।
ਅੱਛਾ, ਅੱਜ ਕਿੱਦਾਂ ਚੰਨ ਚੜ ਗਿਆ ਵਾ?
ਲੈ ਚੰਨ ਕਾਹਦਾ ਚੜ੍ਹਨਾ ਵਾ, ਚੱਲ ਚੱਲੀਏ ਕਿ।
ਨਹੀਂ, ਅੱਗੇ ਪਿੱਛੇ ਤੇ ਮੈਨੂੰ ਕਦੀ ਖੜਿਆ ਨੀ ਨਾ ਕਿਤੇ, ਤਾਂ ਪੁੱਛਣ ਡਈ ਆ।
ਉਹ ਅੱਜ ਪੈਸੇ ਮਿਲੇ ਆ ਤੇ ਮੈਂ ਤੇ ਜਾਣਾ ਹੀ ਜਾਣਾ ਸੀ, ਤੇ ਮੈਂ ਤਾਂ ਸੋਚਿਆ ਮੈਂ ਤਾਂ ਸਰਨ ਨੂੰ ਵੀ ਘੁਮਾ ਕੇ ਲਿਆਉਣਾ ਵਾ।
ਅੱਛਾ।
ਤੇ ਨਾਲੇ ਜੋ ਵੀ ਆਪਣਾ ਸਮਾਨ ਸਮੂਨ ਲੈਣਾ ਲੈ ਲਈ, ਤੇ ਨਾਲੇ ਜੋ ਵੀ ਟੈਸਟ ਆਪਣੇ ਕਰਾਉਣੇ ਵਾਲੇ, ਤੂੰ ਕਹਿਣ ਡਈ ਮੈਂ ਠੀਕ ਨਹੀਂ ਗੀ, ਨਾਲੇ ਉੱਥੋਂ ਚੈੱਕ ਕਰਵਾ ਕੇ ਦਵਾਈ ਲੈ ਲਾਂਗੇ ਤੇਰੀ।
ਆਹ ਚੱਲ ਮੈਂ ਟੈਸਟ ਟੁਸਟ ਕਰਵਾ ਕੇ ਵੀ ਲੈ ਆਉਂਗੀ ਨਾਲੇ।
ਆਹੋ।
ਤੇ ਨਾਲੇ ਮੈਂ ਵੀ ਘਰੋਂ ਅੱਗੇ ਤਾਂ ਕੋਈ ਪੈਰ ਨਹੀਂ ਨਿਕਲਣ ਦਿੰਦਾ ਬਾਹਰ ਮੇਰਾ, ਵੀ ਬਾਹਰ ਨਾ ਜਾਵੇ। ਤੇ ਅੱਜ ਕਿਧਰੋਂ ਚੰਨ ਚੜ ਗਿਆ ਵੀ ਤੁਸੀਂ ਕਹਿਣ ਡੇ ਵੀ ਸ਼ਹਿਰ ਜਾਣੇ ਆ।
ਚੱਲ ਕੋਈ ਨਹੀਂ, ਤੂੰ ਤੇ ਖੁਸ਼ ਹੀ ਬੜੀ ਆ, ਫਿਰ ਕੀ ਹੋ ਗਿਆ ਜੇ ਤੈਨੂੰ ਮੈਂ ਕਹਿ ਤਾ ਤੇ? ਚੱਲ ਗਾ।
ਮੁੜ ਕੇ ਮੰਮੀ ਨਾ ਕੁਛ ਕਵੇ।
ਉਹ ਨਹੀਂ ਕਹਿੰਦੀ ਮੰਮੀ, ਚੱਲ ਤੂੰ ਪਾ ਕੱਪੜੇ, ਮੈਂ ਤੇ ਪਾਏ ਹੀ ਆ।
ਰਹਿਣ ਦੋ, ਕੱਪੜੇ ਮੈਂ ਪਾਏ ਹੀ ਆ, ਚਲੋ ਚੱਲੀਏ। ਉਹ ਨਾ ਹੋਏ ਜੇ ਮੰਮੀ ਨੂੰ ਪਤਾ ਲੱਗ ਗਿਆ ਤੇ ਫੇਰ ਕਹਿਣ ਵੀ ਨਹੀਂ ਜਾਣਾ ਕਿਤੇ ਵੀ।
ਉਹ ਲੈ, ਮੰਮੀ ਕੋਲੋਂ ਕਿਉਂ ਡਰਦੀ ਆ ਤੂੰ ਇੰਨਾ?
ਅੱਛਾ, ਤੁਹਾਨੂੰ ਜਿੱਦਾਂ ਪਤਾ ਹੀ ਨਹੀਂ ਕੱਖ ਵੀ।
ਉਹ ਚੱਲ ਕੋਈ ਨਹੀਂ, ਨਹੀਂ ਦੱਸਦਾ ਮੈਂ ਮੰਮੀ ਨੂੰ। ਤੇ ਤੂੰ ਏਦਾਂ ਕਰ, ਚੱਲ ਪਰਸ ਫੜ ਆਪਣਾ ਤੇ ਚੱਲ।
ਤੇ ਪਰਸ ਮੈਂ ਕੀ ਕਰਨਾ ਵਾ? ਪੈਸੇ ਤੇ ਤੁਹਾਡੇ ਕੋਲ ਹੀ ਆ।
ਆਹੋ, ਤੇ ਕੁੜੀ ਫੇਰ?
ਕੁੜੀ ਘਰੇ ਹੀ ਆ, ਖੇਡਣ ਡਈ ਆ।
ਫੇਰ ਕਿੱਦਾਂ ਫਿਰ ਜੇ ਉਹਨੂੰ ਪਤਾ ਲੱਗਾ ਵੀ ਆਪਾਂ ਗਏ ਤੇ ਫਿਰ ਰੋਵੇ ਨਾ।
ਕੋਈ ਨਹੀਂ, ਡੈਡੀ ਹੁਣੀ ਘਰੇ ਹੀ ਆ।
ਫਿਰ ਡੈਡੀ ਨੂੰ ਦੱਸ ਦੇਣਾ ਮਾੜਾ ਜਿਹਾ ਮੈਂ।
ਡੈਡੀ ਨੂੰ ਕੰਨੀਂ ਗੱਲ ਪਾ ਦੋ ਤੇ ਆਪੇ ਡੈਡੀ ਨੇ ਵੇਖ ਲੈਣਾ।
ਆਹੋ ਤੇ ਚੱਲ ਫਿਰ ਆ ਜਾ।
ਚਲੋ।
ਆ ਜਾ।
ਮੇਰੀ ਗੱਲ ਸੁਣ ਪੁੱਤ, ਕਿੱਥੇ ਚੱਲਿਆ ਵਾ?
ਡੈਡੀ ਜੀ, ਮੈਂ ਤਾਂ ਤੁਹਾਨੂੰ ਲੱਭਣ ਡਿਆ ਹਾਂ।
ਹੈਂ?
ਤੇ ਮੇਰੀ ਗੱਲ ਸੁਣ, ਮੈਂ ਸ਼ਹਿਰ ਚੱਲਿਆ ਜੇ।
ਅੱਛਾ।
ਹਾਂਜੀ, ਤੇ ਕੁੜੀ ਦਾ ਖਿਆਲ ਰੱਖਿਓ ਮਾੜਾ ਜਿਹਾ।
ਉਹ ਤੇ ਗੱਲ ਕੋਈ ਨਹੀਂ ਗੀ, ਖਿਆਲ ਤੇ ਰੱਖਾਂਗੇ।
ਹਾਂਜੀ।
ਤੇ ਯਾਰ ਮੈਨੂੰ ਵੀ ਇੱਕ ਕੰਮ ਹੈਗਾ, ਮੈਂ ਤੇ ਪਿੰਦਰ ਨੂੰ ਕਹਿਣ ਡਿਆ, ਪਿੰਦਰ ਵੀ ਯਾਰ ਦੋਸਤ ਦੇ ਨਾਲ ਚੱਲਿਆ ਕਿ ਪਾਰਟੀ ਪੂਰਟੀ ਧਰੇ।
ਤੇ ਮੈਂ ਤਾਂ ਸਰਨ ਨੂੰ ਲੈ ਕੇ ਚੱਲਿਆ ਸ਼ਹਿਰ, ਤੇ ਜੇ ਤੁਸੀਂ ਕਹਿੰਦੇ ਹੋ ਤੇ ਫਿਰ ਮੈਂ ਸਰਨ ਨੂੰ ਰਹਿਣ ਦੇਣਾ ਵਾ, ਫਿਰ ਆਪਾਂ ਚੱਲ ਜਾਂਦੇ ਹਾਂ।
ਉਹ ਚੱਲ ਪੁੱਤ, ਹੁਣ ਕੁੜੀ ਵੀ ਤਿਆਰ ਹੋਈ ਹੈ, ਤੁਸੀਂ ਜਾ ਕੇ ਆਪਣਾ ਕੰਮ ਧੰਦਾ ਕਰੋ, ਕੋਈ ਨਹੀਂ ਮੈਂ ਕੱਲ ਵੇਖ ਲੂੰਗਾ। ਹੈਂ?
ਤੇ ਵੇਖ ਲਓ, ਜੇ ਕਹਿੰਦੇ ਹੋ ਤੇ ਫਿਰ ਮੈਂ ਤੁਹਾਡੇ ਨਾਲ ਚੱਲ ਜਾਣਾ ਵਾ।
ਨਹੀਂ ਨਹੀਂ, ਚੱਲ ਕੋਈ ਗੱਲ ਨਹੀਂ ਯਾਰ, ਤੁਸੀਂ ਜਾਓ।
ਤੇ ਫਿਰ ਰੱਖਿਓ ਖਿਆਲ ਕੁੜੀ ਦਾ, ਚੰਗਾ?
ਕੋਈ ਗੱਲ ਨਹੀਂ, ਤੇ ਘਰੇ ਹੀ ਆ।
ਠੀਕ ਆ।
ਮੈਂ ਕਿੱਥੇ ਜਾਣਾ? ਛੇਤੀ ਆ ਜਾਓ ਪਰ, ਹੈਂ?
ਆ ਜਾਣਾ।
ਉਹ ਨਿੱਕੀ ਆ।
ਨਹੀਂ ਨਹੀਂ, ਆ ਜਾਣਾ।
ਮਾਂ ਨੂੰ ਲੱਭਦੀ ਆ।
ਉਹਦੀ ਦਵਾਈ ਦਵੂਈ ਲਿਆਉਣੀ ਨਾਲੇ ਮਾੜੀ ਜਿਹੀ।
ਹਾਂ।
ਮੈਂ ਪਾ ਦੇਣਾ ਛੇਤੀ। ਲੈ ਫੇਰ ਅੰਦਰ ਵੜ ਗਈ ਆ। ਨਾਲ ਹੀ ਆ ਗਈ ਬਾਹਰ। ਸਰਨ! ਤੂੰ ਫੇਰ ਅੰਦਰ ਵੜ ਗਈ ਆ ਤੂੰ।
ਉਹ ਮੈਂ ਕੁੜੀ ਨੂੰ ਕਹਿਣ ਚੱਲੀ ਆ ਕਿ ਘੜੀ ਸ਼ਹਿਰ ਚੱਲੇ ਆ ਤੇ ਆਰਾਮ ਨਾਲ ਬਹਿ ਜੀ ਤੇ ਪੜ੍ਹੀਂ, ਸਤਾਵੀਂ ਨਾ।
ਡੈਡੀ ਨੂੰ ਕਹਿ ਤਾ ਵਾ, ਕੋਈ ਗੱਲ ਨਹੀਂ।
ਠੀਕ।
ਡੈਡੀ ਕਹਿੰਦਾ ਜਲਦੀ ਆ ਜਾਇਓ, ਮੈਂ ਧਿਆਨ ਰੱਖਦਾ ਵਾਂ। ਉਹ ਖੋਲ ਬੂਹਾ ਖੋਲ। ਚੱਲ ਬਹਿ।
ਹਾਂ ਹਾਏ, ਅਜੇ ਮੈਂ ਹੁਣੇ ਸਫਾਈ ਕਰਕੇ ਗਈ ਆ ਤੇ ਇਹਨੇ ਮੇਮ ਸਾਹਿਬ ਨੇ ਵੀ ਕਮਰੇ ਦਾ ਕੀ ਬਣਾਇਆ? ਕੀ ਗੱਲ ਹੈ, ਹੈਂ? ਤੈਨੂੰ 20 ਵਾਰੀ ਵੱਢਿਆ ਵੀ ਇਹ ਕਮਰੇ 'ਚ ਨਹੀਂ ਬਹਿਣਾ। ਪ੍ਰਾਹੁਣਿਆਂ ਵਾਲਾ ਕਮਰਾ ਤੇ ਕੀ ਹਾਲਤ ਕੀਤੀ ਕਮਰੇ ਦੀ ਤੂੰ? ਚਪੇੜ ਮਾਰੂੰਗੀ।
ਤੂੰ ਵੀ ਨਾ ਸਾਡੀ ਭੂਆ, ਨਾਲੇ ਆ ਤੇਰਾ ਕਮਰਾ ਵਾ।
ਚਬੜ ਚਬੜ ਕਰਦੀ ਆ, ਚਪੇੜ ਮਾਰੂੰਗੀ, ਪੁੱਠਾ ਲਾ ਦੇਣਾ ਤੇਰਾ ਮੂੰਹ, ਮਾਂ ਵਾਂਗੂ ਬਕਵਾਸ ਕਰੀ ਜਾਂਦੀ ਅੱਗੋਂ। ਮਾਰ ਕੇ ਵਿਖਾ ਹਾਂ ਚਪੇੜ ਮੇਰੇ। ਕਿੰਨੀ ਵਾਰੀ ਕਿਹਾ ਵੀ ਇੱਥੇ ਨਹੀਂ ਬਹਿਣਾ ਤੂੰ। ਸਾਰੀ ਚਾਦਰ ਤੇ ਵੀ ਕਿੱਦਾਂ ਵੱਟ ਪਾਤੇ ਆ। ਕੀ ਬਣਾਇਆ ਕਮਰੇ ਦਾ, ਹੈ?
ਕੀ ਆ ਭੂਆ, ਨਾ ਮੈਨੂੰ ਅੰਦਰ ਖੇਡਣ ਦਿੰਦੀ, ਨਾ ਬਾਹਰ ਖੇਡਣ ਦਿੰਦੀ, ਮੈਂ ਕਿੱਥੇ ਦਾ ਸ਼ੁਕਰ ਆ ਤੇਰਾ ਵਿਆਹ ਹੋ ਜਾਊਂਗੀ।
ਚਪੇੜ ਮਾਰੂੰਗੀ, ਜਾਊਂਗੀ। ਤੇਰਾ ਘਰ ਆ, ਜਾਊਂਗੀ, ਜਾਊਂਗੀ, ਮਾਂ ਵਾਂਗੂ ਕਰਦੀ ਆਪਣੀ ਵਾਂਗੂ।
ਨਹੀਂ, ਕੀ ਰੌਲਾ ਪਾਇਆ ਵਾ?
ਆ ਵੇਖ ਲੈ ਮੰਮੀ, ਆ ਕਮਰੇ ਦਾ ਇਹਨੇ ਕੀ ਹਾਲ ਬਣਾਇਆ ਏ। ਤੇ ਜੇ ਮੈਂ ਕੁਛ ਕਹਿੰਦੀ ਤੇ ਵੇਖ ਅੱਗੋਂ ਕੀ ਭੌਂਕਣ ਡਈ ਆ।
ਆ ਵੇਖ, ਚਾਦਰ ਵੇਖ, ਹੈਂ? ਨਹੀਂ ਤੈਨੂੰ ਅਕਲ ਹੈ ਨਹੀਂ ਗੀ ਤੈਨੂੰ? ਤੇਰੀ ਜਿਹੜੀ ਗੁੱਤ ਵਾ ਨਾ, ਇਹ ਮਰੋੜ ਕੇ ਵੇਖੀਂ ਤੇਰੀ ਮੈਂ ਕਿੱਥੇ ਲਾਉਣੀ ਤੇਰੀ, ਠੀਕ ਆ ਨਾ?
ਮਰ ਜੰਨੀ ਮੈਂ ਸਫਾਈਆਂ ਕਰਕੇ, ਹੈਂ? ਨਾਲੇ ਚਾਦਰ ਨੂੰ ਵੀ ਵੱਟ ਪਾ ਕੇ ਉਹ ਵੇਖ ਗੱਦੀਆਂ ਕਿੱਦਾਂ ਥੱਲੇ ਸੁੱਟੀਆਂ ਵਾ।
ਨਹੀਂ ਜੇ ਕੋਈ ਪ੍ਰਾਹੁਣਾ ਆ ਜੇ, ਕਾਲੀ ਦੀ ਇਹ ਕੁੜੀਏ, ਹੈਂ? ਜਿੱਦਾਂ ਦੀ ਕਾਲੀ ਉਦਾਂ ਦੀ ਇਹ ਜੰਮ ਛੱਡੀ ਗਾੜੀ ਇਹਨੇ।
ਐਵੇਂ ਤੇ ਨਹੀਂ ਮੈਂ ਇਹਨੂੰ ਕਾਲੋ ਟੂ ਕਹਿੰਦੀ ਮੰਮੀ, ਨਿਰੀ ਉਹਦੇ ਤੇ ਆ, ਸੇਮ ਟੂ ਸੇਮ।
ਹੈ ਹੀ ਉਹ ਚੀਜ਼ ਆ, ਕਾਪੀ ਉਹਦੀ।
ਇਹਦੀ ਮਾਂ ਨੂੰ ਆਵਾਜ਼ ਮਾਰ ਕੇ ਵਿਖਾ ਹਾਂ ਕੀ ਹਾਲ ਕੀਤਾ ਉਹਨੇ, ਬਾਅਦ ਚ ਉਹਨੇ ਤੇ ਨਹੀਂ ਸਫਾਈ ਕਰਨੀ।
ਉਹਨੂੰ ਤੇ ਆਵਾਜ਼ ਮੈਂ ਮਾਰਦੀ ਮਾਰਦੀ, ਪਹਿਲਾਂ ਇਹਨੂੰ ਤੇ ਮੱਤ ਦੇ ਲਾਂ। ਨਹੀਂ ਤੂੰ ਬੋਲਦੀ ਕਿੱਦਾਂ ਵਾ, ਹੈਂ? ਤੈਨੂੰ ਇਹ ਨਹੀਂ ਪਤਾ ਲੱਗਦਾ ਤੇਰੀ ਭੂਆ ਵਾ, ਹੈਂ? ਵੱਡੀ ਐ ਤੇਰੇ ਤੋਂ ਭੂਆ, ਜੀ ਕਿਹਾ ਕਰ। ਆ ਚਪੇੜ ਮਾਰ ਕੇ ਬੂਥਾ
ਮੰਮੀ, ਭੂਆ ਨੂੰ ਕਹਿੰਦੀ ਵੀ ਸ਼ੁਕਰ ਹੈ ਤੂੰ ਘਰ ਜਾਏਂਗੀ, ਇੱਥੋਂ ਨਿਕਲੇਂਗੀ, ਤੇਰਾ ਵਿਆਹ ਹੋਊਗਾ ਤੇ।
ਅੱਛਾ, ਤੇਰੀ ਏਡੀ ਹਿੰਮਤ ਆ, ਮੇਰੀ ਧੀ ਨੂੰ ਘਰੋਂ ਕੱਢਣ ਨੂੰ ਤਿਆਰ ਹੋਈ ਆ ਨੀ, ਹੈਂ?
ਕੀ ਆ ਦਾਦੀ, ਓਦਾਂ ਤੂੰ ਕਹਿੰਦੀ ਤੂੰ ਮੇਰੀ ਕੁਛ ਨਹੀਂ ਲੱਗਦੀ ਤੇ ਫਿਰ ਝਿੜਕਣ ਕਿਉਂ ਡਈ, ਮੈਨੂੰ ਖੇਡਣ ਦਿਆ ਕਰ।
ਆ ਜ਼ੁਬਾਨ ਵੇਖੀਂ ਇਹਦੀ, ਲਿਆਈ ਨੀ ਕੈਂਚੀ, ਮੈਂ ਖਿੱਚਾਂ ਫੜ ਕੇ ਜ਼ੁਬਾਨ ਇਹਦੀ।
ਤਾਂ ਹੀ ਤੇ ਮੈਂ ਕਹਿਣ ਡਈ ਆ, ਜ਼ੁਬਾਨ ਮਾਂ ਵਾਂਗੂ ਹੀ ਚੱਲਦੀ ਆ ਇਹਦੀ।
ਮੇਰਾ ਤਾਂ ਜੀ ਕਰਦਾ ਇਹਦੀ ਮਾਂ ਦੀ ਵੀ ਗੁੱਤ ਮਰੋੜਾਂ ਤੇ ਇਹਦੀ ਮਰੋੜਾਂ ਤੇ ਘਰੋਂ ਦਵਾਂ ਬਾਹਰ ਕੱਢ ਮਾਵਾਂ ਧੀਆਂ ਨੂੰ। ਕਿੱਡੀ ਅੱਤ ਕਰਾਈ ਇਹਨਾਂ ਨੇ। ਹੈ ਕੋਈ ਸ਼ਰਮ ਦਾ ਘਾਟਾ? ਬੋਲਣ ਦਾ ਪਤਾ ਨਹੀਂ ਕਿੱਦਾਂ ਬੋਲਣਾ ਵਾ। ਅੰਦਰ ਵੜ ਕੇ ਤੇ ਪੱਟੀਆਂ ਚੜਾਉਂਦੀ ਆ ਨਾ ਤੇਰੀ ਮਾਂ, ਮਾਰਦੀ ਆ ਤੇਰੀ ਮਾਂ ਨੂੰ ਆਵਾਜ਼, ਹੈਂ? ਜਿੰਨੇ ਤੈਨੂੰ ਭੂਏ ਚੜਾਇਆ ਵਾ, ਨਾਲੇ ਦਿੰਨੀ ਉਹਦੀ ਵੀ ਗੁੱਤ ਨੂੰ ਵਲ। ਨੀ ਕਾਲੋ।
ਕੀ ਆ ਦਾਦੀ, ਕਾਲੋ ਕਾਲੋ ਕਰਨੀ ਰਹਿੰਦੀ ਆ?
ਏਦਾਂ ਹੀ ਕਹਿਣਾ ਈ ਓ, ਲਾ ਲਾ ਜ਼ੋਰ ਤੂੰ ਵੀ ਜਿੰਨਾ ਲੱਗਦਾ ਤੇਰਾ, ਠੀਕ ਆ ਨਾ? ਨੀ ਕਾਲੋ, ਨੀ ਕਿੱਥੇ ਮਰ ਗਈ ਆ, ਆਵਾਜ਼ ਨੀ ਦੇਣ ਡਈ।
ਕੀ ਪਤਾ ਕਿੱਥੇ ਆ, ਜਾਣ ਕੇ ਹੀ ਕੰਨਾਂ ਤੇ ਮਾਰ
ਕੇਸਲੀ ਹੋਈ ਹੋਣੀ ਆ। ਚੱਲ ਮੈਂ ਨਵ ਨੂੰ ਆਵਾਜ਼ ਮਾਰਨੀ ਆ। ਨਵ, ਨਵ।
ਦੱਸੋ ਮੰਮੀ।
ਹਾਏ, ਕਿੱਥੇ ਵੜ ਗਈਆਂ ਅੱਜ ਤੁਸੀਂ ਘੋਰਨੇ 'ਚ?
ਇੱਥੇ ਹੀ ਹਾਂ, ਅਸੀਂ ਕਿੱਥੇ ਜਾਣਾ ਵਾ, ਕੰਮ ਡਏ ਆ ਕਰਨ, ਵਿਹਲੇ ਥੋੜੀ ਆ।
ਮੇਰੀ ਗੱਲ ਸੁਣ, ਉਹ ਕਾਲੋ ਕਿੱਥੇ ਆ?
ਉਹ ਤੇ ਮੰਮੀ ਘਰ ਨਹੀਂ ਹੈਗੇ।
ਘਰ ਨਹੀਂ ਹੈਗੀ? ਕਿੱਥੇ ਚਲ ਗਈ ਆ?
ਮੇਰੇ ਖਿਆਲ ਨਾਲ ਸ਼ਹਿਰ ਗਏ ਨੇ।
ਅੱਛਾ, ਆ ਜੁੱਤ ਵੇਖ ਉਹਦੀ, ਹੈਂ?
ਪੁੱਛਦੀ ਨਹੀਂ ਆ।
ਨਾ ਪੁੱਛਿਆ ਨਾ ਗਿੱਛਿਆ ਤੇ ਸ਼ਹਿਰ ਗਈ ਆ।
ਤੇ ਤੁਸੀਂ ਕਿਹੜਾ ਉਹਨਾਂ ਨੂੰ ਜਾਣ ਦੇਣਾ? ਜੇ ਤੁਹਾਨੂੰ ਪੁੱਛ ਕੇ ਜਾਂਦੇ ਤੇ ਜਾਣ ਦੇਣਾ ਸੀ ਤੁਸੀਂ ਉਹਨਾਂ ਨੂੰ?
ਤੇ ਬੰਦਾ ਪੁੱਛ ਤੇ ਸਕਦਾ ਨਾ ਭਾਬੀ।
ਪੁੱਛਦੇ ਤੇ ਤਾਂ ਨਾ ਜੇ ਤੁਸੀਂ ਉਹਨਾਂ ਦੀ ਮੰਨਣੀ ਹੁੰਦੀ। ਉਹਨਾਂ ਨੂੰ ਪਤਾ ਸੀ ਕਿ ਇਹਨਾਂ ਨੇ ਨਾ ਹੀ ਕਰਨੀ ਆ ਤੇ ਇਸ ਕਰਕੇ ਚਲ ਗਏ ਨੇ ਉਹ। ਨਾਲੇ ਏਡੀ ਵੀ ਕੋਈ ਗੱਲ ਨਹੀਂ ਹੈਗੀ ਜਿੰਨਾ ਤੁਸੀਂ ਰੌਲਾ ਪਾਇਆ ਵਾ।
ਤੂੰ ਬਹੁਤੀ ਨਾ ਦਾਨੀ ਨਾ ਬਣ, ਚੰਗਾ? ਆਪਣੀਆਂ ਸਲਾਹਾਂ ਆਪਣੇ ਕੋਲ ਰੱਖਿਆ ਕਰ। ਉਹਦੀ ਕਿੱਦਾਂ ਜੁਰਤ ਪਈ ਆ ਜਾਣ ਦੀ? ਆ ਲੈਣ ਦੇ ਜਰਾ ਕੁ ਅੱਜ ਉਹਨੂੰ।
ਤੇ ਆਉਣਗੇ ਤੇ ਕਰ ਲਿਓ ਗੱਲ।
ਵੇਖੀਂ ਉਹਦੀ ਗੁੱਤ ਨੂੰ ਕਿੱਦਾਂ ਵਲ ਦਿੰਨੀ ਮੈਂ। ਕਰੂੰਗੀ।
ਮੇਰੇ ਨਾਲ ਕਾਹਦੇ ਲਈ ਔਖੇ ਹੁੰਦੇ ਹੋ?
ਤੇਰੀ ਫਰਮਾਇਸ਼ ਦੀ ਲੋੜ ਨੀ ਗੀ, ਜਿਹੜਾ ਤੂੰ ਸਪੋਰਟਾਂ ਕਰਨ ਡਈ ਉਹਦੀਆਂ। ਜਾਣਨੀ ਆ ਤੈਨੂੰ ਮੈਂ ਵੱਡੀ ਨੂੰ।
ਮੈਂ। ਤੁਹਾਡੇ ਅੱਗੇ ਕੋਈ ਬੋਲੇ ਨਾ ਤੇ ਫਿਰ ਤੁਸੀਂ ਬੜੇ ਚੰਗੇ ਹੋ। ਨਾਲੇ ਉਹਦੇ ਕੀ ਕੁੜੀ ਦੇ ਦੁਆਲੇ ਹੋਏ ਹੋ ਤੁਸੀਂ?
ਮੌਕਾ ਮਾੜਾ ਜਿਹਾ ਮਿਲਦਾ ਤੇ ਉਹਦੇ ਆਣ ਕੇ ਦਿਵਾਲੇ ਹੋ ਜਾਂਦੇ ਹੋ।
ਉਹ ਪੁੱਠਾ ਅੱਗੋਂ ਵੇਖੀ ਕਿੱਦਾਂ ਬੋਲਦੀ ਆ, ਕਮਰੇ ਦੀ ਹਾਲਤ ਵੇਖੋ ਕੀ ਬਣਾਈ ਉਹਨੇ।
ਤੇ ਫਿਰ ਕੀ ਹੋ ਗਿਆ? ਜੇ ਨਿਆਣਿਆਂ ਨੇ ਨਹੀਂ ਖਲਾਰਾ ਪਾਉਣਾ ਤੇ ਉਹ ਸਿਆਣਿਆਂ ਨੇ ਪਾਉਣਾ ਵਾ। ਤੂੰ ਪਾ ਲਿਆ ਕਰ।
ਆਹੋ, ਤੇ ਸਫਾਈ ਕਰਨ ਲੱਗੇ ਤੇ ਤੁਹਾਨੂੰ ਪੀੜ ਹੁੰਦੀ ਆ, ਮੈਂ ਹੀ ਕਰਦੀ ਆ ਸਫਾਈ।
ਆਹੋ, ਬੜੀਆਂ ਸਫਾਈਆਂ ਕਰਦੀ ਆ ਨਾ ਤੂੰ।
ਰੌਲਾ ਪਾਉਣ ਲੱਗੇ ਆ ਜਾਂਦੇ ਤੁਸੀਂ।
ਬਸ ਜ਼ਬਾਨ ਹੀ ਆ ਨਾ ਤੇਰੀ, ਹੈ ਐਡੀ ਲੰਮੀ। ਕੰਮ ਧੰਦਾ ਤਾਂ ਕੋਈ ਤੈਨੂੰ ਆਉਂਦਾ ਨਹੀਂਗਾ। ਸਾਰਾ ਦਿਨ ਕੁੜੀ ਖੱਪਦੀ ਰਹਿੰਦੀ, ਸਫਾਈਆਂ ਕਰਦੀ ਰਹਿੰਦੀ ਆ ਤੇ ਤੂੰ ਮਟਕਦੀ ਰਹਿੰਦੀ ਸਾਰਾ ਦਿਨ ਘਰ ਦੇ ਵਿੱਚ। ਤੈਨੂੰ ਨਹੀਂ ਪਤਾ ਕੋਈ ਕੰਮ ਕਾਰ ਕਰਨਾ ਵਾ, ਹੈ?
ਹਾਂ, ਤੁਸੀਂ ਸਾਨੂੰ ਦੋਵੇਂ ਜਣੀਆਂ ਪਕਾ ਪਕਾ ਖਵਾਉਂਦੀਆਂ ਸੀ ਤੇ ਮੰਜੇ ਤੇ ਬੈਠੀਆਂ ਖਾਂਦੀਆਂ।
ਆ ਇੱਕ ਰੋਟੀ ਆ ਮੰਮੀ ਜਿਹੜੀ ਖਵਾ ਦਿੰਦੀ ਆ ਤੇ ਉਹ ਵੀ ਸਿਰ ਤੇ
ਆਹੋ,
ਰੋਟੀ ਸਿਰ ਤੇ ਚੜਾਈ ਇਹਨਾਂ ਨੇ।
ਚੜ੍ਹਿਆ ਰੋਟੀ ਨਾ ਕਰਿਆ ਕਰੋ, ਅਸੀਂ ਆਪੇ ਪਕਾ ਲਿਆ ਕਰਾਂਗੇ।
ਹਾਂ, ਤੇ ਕਰਕੇ ਵੇਖੀ ਇੱਕ ਦਿਨ।
ਜਿੱਥੇ ਅਸੀਂ ਆਪਣਾ ਝਾੜੂ ਵੀ ਲਾ ਲੈਂਦੇ, ਰੋਟੀ ਵੀ ਬਣਾ ਲਾਂਗੇ।
ਆਹੋ, ਤੇ ਵੇਖ ਲਾਂਗੀ ਨਾ ਕਿੰਨਾ ਕੁ ਤੂੰ ਕਰਦੀ ਆ। ਅੱਜ ਕਰੀ ਹਾਂ, ਪਤਾ ਲੱਗ ਜਾਏਗਾ ਤੈਨੂੰ ਵੀ।
ਤੂੰ ਨਾ ਬਹੁਤੀ ਦਖਲਅੰਦਾਜ਼ੀ ਨਾ ਕਰਿਆ ਕਰ ਮੇਰੀਆਂ ਗੱਲਾਂ ਦੇ ਵਿੱਚ, ਤੈਨੂੰ ਮੈਂ ਦੱਸਦੀ ਉਹ ਗੱਲ ਸਿੱਧੀ ਪੱਧਰੀ।
ਉਹ ਕਰਦੇ ਰਹੋ ਤੁਸੀਂ ਜੋ ਕਰਨਾ, ਆ ਜਾ ਤੂੰ।
ਲੈ ਜਾ, ਲੈ ਜਾ।
ਨਾਲੇ ਕਰੋ ਸਫਾਈ ਹੁਣ।
ਕਰੋ ਸਫਾਈ, ਇਹਦਾ ਵੀ ਰਾਜ ਕਰਨਾ ਪੈਣਾ ਵਾ।
ਇਹਨੂੰ ਮੰਮੀ ਡਾਇਆ ਕਰ ਸਫਾਈ ਕਰਨਾ, ਰੌਲਾ ਬੜਾ ਪਾਉਂਦੀ ਏ।
ਤੂੰ ਅੱਜ ਤੋਂ ਬਾਅਦ ਨਾ ਝਾੜੂ ਲਾਉਣਾ ਤੇ ਨਾ ਪੋਚਾ ਲਾਉਣਾ, ਇਹੋ ਕਰੂਗੀ ਸਾਰਾ ਕੁਛ।
ਮੈਨੂੰ ਕੀ ਲੋੜ, ਆਪੇ ਕਰਿਆ ਕਰੇਗੀ।
ਜਿਹੜੇ ਬੰਦੇ ਨੇ ਕੰਮ ਕਰਨਾ ਉਹਨੂੰ ਤੇ ਦੁੱਖ ਹੋਣਾ ਹੀ ਆ।
ਰੋਟੀਆਂ ਪਕਾ ਕੇ ਸੁਣਾਈ ਜਾਂਦੀ ਹੈ।
ਵੱਡੀ ਆਈ ਹਮਦਰਦਨੀ ਦੀ, ਗੰਦ ਪਾਇਆ ਇਹਨਾਂ ਨੇ ਸਾਰੇ ਘਰ ਦੇ ਵਿੱਚ।
ਇਹਨੂੰ ਹੀ ਡਾਇਆ ਕਰਨਾ ਵਾ ਹੁਣ।
ਚੱਲ ਕਰ ਲੈ ਮੇਰੀ ਧੀ ਹੁਣ ਸਿੱਧਾ, ਕੋਈ ਘਰ 'ਚ ਹੀ ਆ ਜਾਂਦਾ ਵਾ। ਉਹ ਆਉਂਦੀ ਆ ਨਾ ਕਾਲੀ, ਉਹਦੀ ਤੇ ਗੁੱਤ ਨੂੰ ਵਲ ਮੈਂ ਦਿੰਨੀ ਆ ਨਾ, ਉਹਨੂੰ ਦਿੰਨੀ ਆ ਮੱਤ ਜਰਾ ਕੁ ਵੀ ਨਾ ਪੁੱਛਣ ਦਾ ਨਤੀਜਾ ਕੀ ਹੁੰਦਾ ਵਾ, ਹੈ? ਕਿੱਦਾਂ ਆਪਣੀਆਂ ਮਰਜ਼ੀਆਂ ਕਰਨ ਨੂੰ ਤੁਰਿਆ ਸਾਰਾ ਟੱਬਰ। ਮੈਨੂੰ ਤਾਂ ਸਮਝਿਆ ਇਹਨਾਂ ਨੇ ਟਿੱਚ ਹੁਣ ਵੀ ਇਹਦੀ ਕਿਹੜੀ ਗੱਲ ਵਾ।
ਆ ਮੰਮੀ ਉਹਦੀ ਸਪੋਰਟ ਕਰਦੀ ਏ, ਉੱਤੋਂ ਉਹਨੂੰ ਭੂਏ ਚੜਾਉਂਦੀ।
ਇਹਨੇ ਭੂਏ ਚੜਾਇਆ ਵਾ, ਤਾਂ ਹੀ ਭੂਏ ਚੜ ਗਈ ਆ ਉਹ। ਉਹਦੀ ਜੁਰਤ ਕਿੱਥੇ ਹੈਗਾ ਵਾ ਬਾਹਰ ਜਾਣ ਦੀ ਓਨਾ ਚਿਰ। ਕੋਈ ਗੱਲ ਨਹੀਂ, ਦਿੰਨੀ ਆ ਮੱਤ। ਚੇਤਾ ਭੁੱਲ ਗਿਆ ਹੋਣਾ ਵਾ, ਦਿਨ ਲੰਘ ਗਏ ਆ ਨਾ ਇਹਦੀ ਕਲਾਸ ਲੱਗੀ ਨੂੰ। ਆ ਲੈਣ ਦੇ ਜਰਾ ਕੁ ਇਹਨੂੰ, ਇਹਨੂੰ ਤੇ ਮੈਂ ਦੱਸਣੀ ਆ ਪਤਾ।
ਅਵੇ ਮੰਮੀ, ਗੱਦੀਆਂ ਵੀ ਥੱਲੇ ਸੁੱਟੀਆਂ ਇਹਨੇ।
ਚੱਲ ਕੋਈ ਨਹੀਂ।
ਹਾਂ, ਕੰਮ ਕਰਕੇ ਨਾ ਰਸੋਈ ਵਿੱਚ ਰੋਟੀ ਵੀ ਬਣਾ ਲਾ ਹੁਣ ਜਾ ਕੇ।
ਨੀ ਤੇਰੀ ਏਡੀ ਜੁਰਤ, ਇੱਧਰ ਆ ਜਰਾ ਕੁ ਤੂੰ, ਤੈਨੂੰ ਤੇ ਮੈਂ ਦੱਸਣੀ ਮੱਤ।
ਮੰਮੀ, ਆਹ ਹੱਥ ਮੇਰੇ ਤੇ ਨਾ ਚੁੱਕੋ, ਮੱਤ ਦੱਸਣੀ ਤੁਸੀਂ ਮੈਨੂੰ। ਜਾਓ ਜਾ ਕੇ ਤੇ ਰੋਟੀਆਂ ਪਕਾਓ ਰਸੋਈ ਵਿੱਚ ਚੱਲ ਕੇ।
ਮੇਰੀ ਮੰਮੀ ਦਾ ਹੱਥ ਫੜਨ ਦੀ ਲੋੜ ਨਹੀਂ ਹੈ ਤੈਨੂੰ।
ਇੱਧਰ ਆ ਨੀ, ਸਿੱਧੀ ਕਰੀਏ ਇਹਨੂੰ ਫੜ ਕੇ ਜਰਾ ਕੁ, ਹੈਂ?
ਸਿੱਧੀ ਕਰੋਗੇ।
ਵੱਡੀ ਭੂਏ ਚੜ੍ਹਨ ਲੱਗੀ ਆ।
ਮੈਂ ਤੁਹਾਡੇ ਦੋਵਾਂ ਵਾਸਤੇ ਨਾ ਕੱਲੀ ਬਥੇਰੀ ਆ।
ਕੱਲੀ ਬਥੇਰੀ ਆ ਤੂੰ।
ਜ਼ਿਆਦਾ ਸਿਰ ਤੇ ਚੜ੍ਹੇ ਹੋ ਤੁਸੀਂ।
ਕਰਦੀ ਆ ਤੇਰੇ ਪਿਓ ਨੂੰ ਫੋਨ, ਜਿਹੜੇ ਤੇਰੇ ਪਰ ਨਿਕਲਣ ਡਏ ਆ।
ਜਿੰਨੂੰ ਮਰਜ਼ੀ ਕਰ ਲਓ, ਮੈਂ ਦੱਸਤਾ ਆਪਣੇ ਪਿਓ ਨੂੰ ਸਾਰਾ ਕੁਝ।
ਕੀ ਦੱਸਤਾ ਤੂੰ?
ਦੱਸਤਾ ਤੁਹਾਡੀਆਂ ਕਰਤੂਤਾਂ ਵੀ ਕੀ ਕਰਦੇ ਹੋ ਤੁਸੀਂ।
ਆ ਮਾਰੂ ਚਪੇੜ ਤੇਰੇ ਬੂਥੇ ਤੇ ਰੱਖ ਕੇ।
ਮਾਰੋਗੇ ਚਪੇੜ ਤੁਸੀਂ।
ਕਰਦੀ ਕੀ ਫਿਰਦੀ ਐ ਇਹ?
ਇੱਥੇ ਚਪੇੜਾਂ ਨਾ ਮਾਰੋ, ਜਾਓ ਜਾ ਕੇ ਤੇ ਰੋਟੀ ਬਣਾਓ। ਗੱਲਾਂ ਤੇ ਬੜੀਆਂ ਆਉਂਦੀਆਂ ਤੁਹਾਨੂੰ।
ਜ਼ਬਾਨ ਨੀ ਮੰਮੀ ਇਹਦੀ ਚੱਲਦੀ ਕਿੱਦਾਂ।
ਨਹੀਂ, ਸਾਡੀਆਂ ਪੱਕੀਆਂ ਖਾਈਂ।
ਹੱਥ ਨਹੀਂ ਫੜਨ ਦੀ ਲੋੜ ਮੇਰਾ, ਕਰਦੀ ਕੀ ਆ?
ਹਾਲੇ ਤੇ ਤੇਰਾ ਹੱਥ ਫੜਿਆ ਨਾ, ਸਾਰੇ ਤੇਰੇ ਮੂੰਹ ਤੇ ਚਪੇੜਾਂ ਵੱਜਿਆ ਕਰਨੀਆਂ, ਜਿੱਦਾਂ ਦੀਆਂ ਤੇਰੀਆਂ ਕਰਤੂਤਾਂ ਨੇ।
ਅੱਛਾ, ਪਹਿਲਾਂ ਤੂੰ ਖਾ ਮੇਰੇ ਕੋਲ ਚਪੇੜ, ਤੈਨੂੰ ਮੈਂ ਦੱਸਾਂ ਪਤਾ।
ਮੰਮੀ, ਇਹ ਮੈਂ ਭੁੱਲ ਨਾ ਜਾਵਾਂ।
ਹੈਂ? ਭੁੱਲ ਨਾ ਜਾਵਾਂ।
ਸੱਸ ਹੋ।
ਤੂੰ ਚੁੱਪ ਕਰ ਜਾ ਬਸ, ਬਕਵਾਸ ਬੰਦ ਕਰ ਆਪਣੀ।
ਉਂਗਲਾਂ ਨਾ ਦਿਖਾਓ, ਮੈਨੂੰ ਵੀ ਕਰਨੀਆਂ ਆਉਂਦੀਆਂ ਨੇ।
ਉਂਗਲਾਂ ਨਾ ਵਿਖਾ ਲੂੰਗੀ, ਕਰ ਲੈ ਜੋ ਕਰਨਾ ਤੂੰ।
ਵਿਖਾ
ਠੀਕ ਹੈ ਨਾ?
ਕਿੱਦਾਂ ਮੰਮੀ ਹੱਥ ਚਲਾਕੀ ਕਰਨ ਲੱਗ ਪਈ ਆ, ਕੰਟਰੋਲ 'ਚ ਰੱਖਿਆ ਕਰ।
ਚੁੱਪ ਹੱਥ।
ਕਹਿ ਤਾ।
ਤੇਰੀ ਉਂਗਲ ਜੀ ਤੋੜ ਦੇਣੀ ਆ।
ਤੋੜਨੀ ਤੂੰ ਮੇਰੀ ਉਂਗਲ, ਤੋੜ ਕੇ ਤੇ ਵਿਖਾ। ਮੰਮੀ, ਤੁਸੀਂ ਇਹਨੂੰ ਭੂਏ ਚੜਾਇਆ ਕਾਲੋ ਦੇ ਸਾਹਮਣੇ, ਲੱਗਦਾ ਇਹਦੀ ਗੁੱਤ ਨੂੰ ਵਲ ਦੇਣਾ ਹੀ ਪੈਣਾ ਸਾਨੂੰ।
ਮੇਰੀ ਗੁੱਤ ਨੂੰ ਵਲ ਨਾ ਦਿਓ ਦੋਵੇਂ ਮਾਵਾਂ ਧੀਆਂ। ਜਾਓ ਜਾ ਕੇ ਤੇ ਰਸੋਈ ਵਿੱਚ ਆਟੇ ਨੂੰ ਵਲ ਦਿਓ ਤੇ ਰੋਟੀਆਂ ਪਕਾਓ, ਖਾਣੀਆਂ ਸਾਰਿਆਂ ਨੇ।
ਵੇਖ ਹੈਂ, ਭੂਏ ਚੜ੍ਹਦੀ ਜਾਂਦੀ, ਮਾਰਾਂ ਰੱਖ ਕੇ ਇਹਦੀ ਵੱਖੀ ਦੇ ਵਿੱਚ, ਤੇ ਇਹਦੀ ਵੱਖੀ ਪਾੜ ਦਾਂ ਫੜ ਕੇ ਇਹਦੀ ਮੈਂ। ਨਹੀਂ, ਅਸਲ ਵਿੱਚ ਨਾ ਇਹਨੂੰ ਮੈਂ ਹੀ ਭੂਏ ਚੜਾ ਲਿਆ ਵਾ, ਹੈਂ?
ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਮੈਂ ਲਾਉਣਾ ਵੀ ਜਾਣਨੀ ਆ। ਉਦਾਂ ਨਾ ਅਮਨ, ਭੁੱਖ ਬੜੀ ਲੱਗੀ ਆ, ਇਦਾਂ ਕਰੀਏ, ਮਾਵਾਂ ਧੀਆਂ ਰੋਟੀ ਤੇ ਖਾਈਏ ਜਾ ਕੇ, ਤੇ ਇਹਦੇ ਸਿਰ 'ਚ ਪਾਉਣੀ ਆ ਸਵਾਹ, ਤੇ ਦੂਜੀ ਕਾਲੀ ਨੂੰ ਆ ਲੈਂਦੇ। ਅੱਜ ਉਹਨੂੰ ਨਾ ਮੈਂ ਸਿੱਧੀ ਕੀਤਾ ਤੇ ਮੇਰਾ ਨਾਂ ਵੀ ਜੀਵਨ ਨਹੀਂ।
ਆਪਣੀ ਬਣਾਉਣੀ ਮੰਮੀ, ਅਸੀਂ ਨਹੀਂ ਕਿਸੇ ਦੀ।
ਆ ਜਾ, ਆ ਜਾ, ਦੋ ਦੋ ਫੁਲਕੇ ਲਾ ਕੇ ਖਾਈਏ।